ਦੋਸਤੋ, ਸਤਿ ਸ਼੍ਰੀ ਅਕਾਲ। ਤੁਸੀਂ ਦਰਸ਼ਨ ਕਰ ਰਹੇ ਹੋ ਠੰਡਾ ਬੁਰਜ ਸ਼੍ਰੀ ਫਤਿਹਗੜ੍ਹ ਸਾਹਿਬ। ਇਹ ਠੰਡਾ ਬੁਰਜ ਇਹਨੂੰ ਕਿਉਂ ਕਿਹਾ ਜਾਂਦਾ ਸੀ ਦੋਸਤੋ? ਪਹਿਲਾਂ ਤਾਂ ਮੇਰੇ ਭਰਾ ਇਹ ਗੱਲ ਨੋਟ ਕਰਿਓ। ਠੰਡਾ ਬੁਰਜ ਇੱਕ ਤਾਂ ਹਾਈਟ ਤੇ ਸੀ, ਉੱਚਾ ਬਹੁਤ ਸੀ। ਉਹਨਾਂ ਸਮਿਆਂ 'ਚ ਬਹੁਤ ਜ਼ਿਆਦਾ ਠੰਡ ਪੈਂਦੀ ਸੀ, ਹੁਣ ਨਾਲੋਂ ਕਈ ਗੁਣਾ ਵੱਧ। ਦੂਸਰਾ ਨੰਬਰ, ਇਸ ਦੇ ਆਲੇ ਦੁਆਲੇ ਪਾਣੀ ਹੁੰਦਾ ਸੀ, ਇੱਕ ਨਾਲ ਦੀ ਨਦੀ ਵਗਦੀ ਸੀ, ਜੋ ਇਤਿਹਾਸ ਦੇ ਵਿੱਚ ਲਿਖਿਆ ਗਿਆ ਦੋਸਤੋ। ਤਾਂ ਉਹ ਪਾਣੀ ਨੂੰ ਸਪਰਸ਼ ਕਰਕੇ, ਟੱਚ ਕਰਕੇ ਹਵਾ ਹੋਰ ਠੰਡੀ ਹੋ ਜਾਂਦੀ ਸੀ ਤੇ ਬੜੀ ਮਤਲਬ ਬੰਦੇ ਦੇ ਅੰਦਰੋਂ, ਜਿਵੇਂ ਆਪਾਂ ਕਹਿ ਦਿੰਦੇ ਨਾ ਕਿ ਠੰਡ ਸਾਡੇ ਵਿੱਚ ਦੀ ਨਿਕਲਦੀ ਹੈ, ਉਹ ਗੱਲ ਬਣ ਜਾਂਦੀ ਸੀ ਦੋਸਤੋ। ਤਾਂ ਤਾਂ ਕਰਕੇ ਹੀ ਉਸ ਸਮੇਂ ਦੀ ਹਕੂਮਤ ਨੇ, ਮੁਗਲਾਂ ਨੇ, ਸੂਬੇਦਾਰ ਨੇ ਇਸ ਠੰਡੇ ਬੁਰਜ ਵਾਲੇ ਅਸਥਾਨ ਨੂੰ ਚੁਣਿਆ ਕਿ ਗੁਰੂ ਗੋਬਿੰਦ ਸਿੰਘ ਜੀਆਂ ਦੇ ਸਪੁੱਤਰਾਂ ਨੂੰ ਤੇ ਉਹਨਾਂ ਦੀ ਮਾਤਾ ਨੂੰ ਇੱਥੇ ਕੈਦ ਕਰਕੇ ਸਜ਼ਾ ਦਿੱਤੀ ਜਾਵੇ। ਤਾਂ ਇਹ ਠੰਡਾ ਬੁਰਜ ਹੈ ਤੇ ਉਹ ਸਾਹਮਣੇ ਪਰਲੇ ਪਾਸੇ ਬਣਿਆ ਹੋਇਆ ਸ਼ਹੀਦ ਬਾਬਾ ਮੋਤੀ ਰਾਮ ਜੀ ਮਹਿਰਾ ਪਾਰਕ। ਮੋਤੀ ਰਾਮ ਮਹਿਰਾ ਹਕੂਮਤ ਦੇ ਰਸੋਈਏ ਸਨ, ਤਾਂ ਕਰਕੇ ਬੰਦਾ ਇੰਨੀ ਸਿਕਿਉਰਿਟੀ 'ਚ ਅੰਦਰ ਜਾਊ, ਦੂਜਾ ਬੰਦਾ ਤਾਂ ਜਾ ਨਹੀਂ ਸਕਦਾ। ਤਾਂ ਉਹਨਾਂ ਨੇ ਸਭ ਕੁਝ ਪਤਾ ਹੁੰਦਿਆਂ ਹੋਇਆਂ ਵੀ ਇਹਦਾ ਰਿਜ਼ਲਟ ਕੀ ਹੈ, ਸਭ ਕੁਝ ਪਤਾ ਹੁੰਦਿਆਂ ਹੋਇਆਂ ਫੈਸਲਾ ਕੀਤਾ ਕਿ ਤਿੰਨ ਦਿਨ ਹੋ ਗਏ, ਨਾ ਤਾਂ ਪਾਣੀ ਦਿੰਦੇ ਆ ਪੀਣ ਨੂੰ ਸਾਹਿਬਜ਼ਾਦਿਆਂ ਨੂੰ ਤੇ ਬਜ਼ੁਰਗ ਮਾਤਾ ਗੁਜਰ ਕੌਰ ਜੀਆਂ ਨੂੰ, ਨਾ ਕੋਈ ਬਿਸਤਰਾ, ਨਾ ਕੋਈ ਤਨ ਤੇ ਕੱਪੜੇ, ਨਾ ਕੋਈ ਥੱਲੇ ਵਿਛਾਉਣ ਨੂੰ, ਥੱਲੇ ਠੰਡਾ ਫਰਸ਼, ਉੱਤੋਂ ਠੰਡ ਹੱਡ ਚੀਰਦੀ ਹੋਈ। ਤਾਂ ਦੋਸਤੋ, ਮੋਤੀ ਰਾਮ ਮਹਿਰਾ ਜੀ ਨੇ ਆਪਦੀ ਧਰਮ ਸੁਪਤਨੀ, ਜਿਹਨੇ ਉਹਨਾਂ ਦੀ ਰਾਏ ਵਿੱਚ ਰਾਏ ਰਲਾਈ ਕਿ ਆਹ ਚੱਕੋ ਮੇਰੇ ਜੇਵਰਾਤ, ਮੇਰੀਆਂ ਚੂੜੀਆਂ ਸੋਨੇ ਦੀਆਂ, ਤੇ ਪਹਿਰੇਦਾਰਾਂ ਨੂੰ ਦੇ ਕੇ, ਕਿਉਂਕਿ ਇਕੱਠੇ ਰਹਿੰਦੇ ਸੀ, ਪਹਿਰੇਦਾਰਾਂ ਨਾਲ ਜਾਣ ਪਛਾਣ ਸੀ, ਰਸੋਈਏ ਸੀ, ਤਾਂ ਤੁਸੀਂ ਇਹ ਨੇਕ ਕੰਮ ਕਰੋ। ਤਾਂ ਫਿਰ ਇਹ ਨੇਕ ਕੰਮ ਕਰਨ ਵਾਸਤੇ ਮੋਤੀ ਰਾਮ ਮਹਿਰਾ ਜੀ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀਆਂ ਵਾਸਤੇ ਦੁੱਧ ਲੈ ਕੇ ਗਏ ਦੋਸਤੋ, ਜਿਹੜੇ ਗਲਾਸ ਇੱਥੇ ਬਿਰਾਜਮਾਨ ਹੈ, ਸੁਸ਼ੋਭਿਤ ਹੈ। ਤੁਸੀਂ ਸਾਰੇ ਇਤਿਹਾਸ ਤੋਂ ਜਾਣੂ ਹੋ, ਪਰ ਆਪਣੇ ਬੱਚਿਆਂ ਨੂੰ ਜ਼ਰੂਰ ਦੱਸਿਆ ਕਰੋ। ਭਾਵੇਂ ਠੰਡਾ ਬੁਰਜ ਦਾ ਜੋ ਇਤਿਹਾਸ ਸੀ ਉਹ ਚਿੱਟੀ ਸਿਉਂਖ, ਕਾਰ ਸੇਵਾ ਵਾਲੀ ਸਿਉਂਖ ਨੇ ਖਤਮ ਕਰਤਾ, ਪਰ ਫਿਰ ਵੀ ਦੱਸਿਆ ਕਰੋ ਕਿ ਠੰਡਾ ਬੁਰਜ ਥੋੜ੍ਹਾ ਹੋਰ ਉੱਚਾ ਸੀ।
ਤੇ ਇਹਦੇ ਚਾਰ ਚੁਫੇਰੇ ਪਾਣੀ ਸੀ। ਤੇ ਫਿਰ ਮੋਤੀ ਰਾਮ ਮਹਿਰਾ ਜੀਆਂ ਨੂੰ ਵੀ ਦੁੱਧ ਪਿਆਉਣ ਬਦਲੇ ਸਾਰੇ ਪਰਿਵਾਰ ਨੂੰ ਘਾਣੀ ਪੀੜ ਦਿੱਤਾ ਗਿਆ। ਘਾਣੀ ਪੀੜਨਾ ਹੁੰਦਾ ਦੋਸਤੋ, ਜਿਵੇਂ ਆਪਾਂ ਗੰਨਾ ਲੰਘਾਉਣੇ ਆ ਨਾ, ਸੌਖੇ ਤਰੀਕੇ ਨਾਲ ਬੱਚਿਆਂ ਨੂੰ ਸਮਝਾਇਆ ਕਰੋ ਕਿ ਜਿਵੇਂ ਆਪਾਂ ਗੰਨਾ ਲੰਘਾਉਣੇ ਆ ਤੇ ਗੰਨੇ ਵਾਲਾ ਗੰਨੇ ਦਾ ਜੂਸ ਕੱਢ ਕੇ ਦਿੰਦਾ, ਇਸ ਤਰ੍ਹਾਂ ਬੱਚਿਆਂ ਨੂੰ ਘਾਣੀ ਪੀੜ ਦਿੱਤਾ ਜਾਂਦਾ ਸੀ। ਤੇ ਆਹ ਮਿੱਤਰੋ, ਜਦੋਂ ਆ ਕੇ ਬੰਦਾ ਸਿੰਘ ਬਹਾਦਰ ਨੇ ਸਰਹੰਦ ਦੀ ਇੱਟ ਨਾਲ ਇੱਟ ਖੜਕਾਈ ਤੇ ਫਤਿਹ ਕੀਤਾ, ਤੇ ਥੱਲੇ ਆ ਸ਼ਹੀਦੀ ਅਸਥਾਨ ਹੈ ਬਾਬਾ ਜੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀਆਂ ਦਾ, ਜਿਹਦੇ ਤੁਸੀਂ ਦਰਸ਼ਨ ਕਰੋ ਤੇ ਸ਼ੇਅਰ ਕਰਕੇ ਆਪਣੇ ਸੱਜਣਾ ਮਿੱਤਰਾਂ ਨੂੰ ਕਰਾਇਓ। ਸਤਿ ਸ਼੍ਰੀ ਅਕਾਲ।